ਸਤਿ ਸ਼੍ਰੀ ਅਕਾਲ ਜੀ, dainiksavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਜਲੰਧਰ ਵੈਸਟ ਜਿਮਨੀ ਚੋਣਾਂ ਦੀ ਗੱਲ ਕਰੀਏ, ਸਿਆਸੀ ਅਖਾੜਾ ਜਿਹੜਾ ਲਗਾਤਾਰ ਇਨ ਜਿਮਨੀ ਚੋਣਾਂ ਦਾ ਭਖਿਆ ਹੋਇਆ ਨਜ਼ਰ ਆ ਰਿਹਾ ਔਰ ਪਿਛਲੇ ਕਾਫੀ ਸਮਾਂ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਸਿਆਸਤ ਜਿਹੜੀ ਹੈ ਪੁਰਜ਼ੋਰ ਤਰੀਕੇ ਦੇ ਨਾਲ ਗਰਮ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਸਾਹਿਬ ਜਿਹੜੇ ਨੇ ਖੁਦ ਇੱਥੇ ਕਿਰਾਏ ਦੀ ਕੋਠੀ ਲੈ ਕੇ ਆਪਣੀ ਰਿਹਾਇਸ਼ ਬਣਾਉਂਦੇ ਹੋਏ ਨਜ਼ਰ ਆਏ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਕਿ ਇੱਥੇ ਹੀ ਉਹ ਮਾਝੇ ਦੀ ਗੱਲ ਕਰੀਏ ਔਰ ਦੁਆਬੇ ਦੀ ਗੱਲ ਕਰੀਏ, ਉਸ ਨੂੰ ਮਜ਼ਬੂਤ ਕਰਨ ਦਾ ਕੰਮ ਕਰਾਂਗੇ। ਪਵਨ ਟੀਨੂ ਸਾਡੇ ਨਾਲ ਨੇ, ਗੱਲਬਾਤ ਕਰਨੇ ਆ ਕਿਉਂਕਿ ਕੈਂਡੀਡੇਟ ਸੀ ਇਹ ਪਿਛਲੇ ਚੋਣਾਂ ਦੇ ਵਿੱਚ ਵੀ। ਟੀਨੂ ਸਾਹਿਬ, ਤੁਹਾਡੀ ਚੋਣਾਂ ਤਾਂ ਨਿਕਲ ਗਈਆਂ, ਇੱਕ ਹੋਰ ਚੋਣਾਂ ਜਲੰਧਰ ਦੇ ਵਿੱਚ ਆ ਗਈਆਂ ਨੇ। ਕਿਸ ਤਰ੍ਹਾਂ ਦਾ ਅਨੁਭਵ ਪਿਛਲਾ ਰਿਹਾ ਔਰ ਉਸ ਅਨੁਭਵ ਤੋਂ ਕੀ ਸਿੱਖਿਆ ਪਾਰਟੀ ਨੇ?
ਦੇਖੋ, ਪਿਛਲੀਆਂ ਲੋਕ ਸਭਾ ਚੋਣਾਂ ਜਿਹੜੀਆਂ ਲੰਘ ਕੇ ਗਈਆਂ, ਉਹਦੇ ਵਿੱਚ ਨੈਸ਼ਨਲ ਮੁੱਦੇ ਸੀ, ਉਹਦੇ ਵਿੱਚ ਸੰਵਿਧਾਨ ਦਾ ਮੁੱਦਾ ਸੀ, ਉਹਦੇ ਵਿੱਚ ਬੇਰੁਜ਼ਗਾਰੀ ਦਾ ਬਹੁਤ ਵੱਡਾ ਮੁੱਦਾ ਸੀ, ਮਹਿੰਗਾਈ ਦਾ ਮੁੱਦਾ ਸੀ, ਚਾਰ ਸੌ ਪਾਰ ਦਾ ਜਿਹੜਾ ਇੱਕ ਡਰ ਪੈਦਾ ਕੀਤਾ ਗਿਆ ਸੀ ਬੀਜੇਪੀ ਵੱਲੋਂ, ਉਹਦਾ ਅਸਰ ਹੋਇਆ, ਵਿਰੋਧੀ ਵੋਟ ਜਿਹੜਾ ਇਕੱਠਾ ਹੋ ਗਿਆ ਬੀਜੇਪੀ ਦੇ ਖਿਲਾਫ।
ਜੀ
ਮਾਈਨੋਰਟੀ ਦੇ ਅੰਦਰ ਬਹੁਤ ਵੱਡਾ ਡਰ ਸੀ, ਦਲਿਤਾਂ ਦੇ ਅੰਦਰ ਬਹੁਤ ਵੱਡਾ ਡਰ ਸੀ। ਇਸ ਕਰਕੇ ਉਹ ਮੁੱਦੇ ਅਲੱਗ ਸੀ ਤੇ ਪੰਜਾਬ ਚੋਂ ਕਾਂਗਰਸ ਪਾਰਟੀ ਨੂੰ ਉਹਦਾ ਫਾਇਦਾ ਹੋਇਆ। ਪਰ ਇਹ ਜਿਹੜੀ ਜਿਮਨੀ ਚੋਣ ਜਲੰਧਰ ਵੈਸਟ ਦੀ ਆ, ਇਹਦੇ ਵਿੱਚ ਜਿਹੜਾ ਕੈਂਡੀਡੇਟ ਚੋਣ ਲੜ ਰਿਹਾ ਬੀਜੇਪੀ ਵੱਲੋਂ, ਉਹ ਦੋ ਸਾਲ ਪਹਿਲਾਂ ਬਾਈ ਚ ਐਮਐਲਏ ਬਣਾਇਆ ਲੋਕਾਂ ਨੇ। ਦੋ ਸਾਲਾਂ 'ਚ ਇਲਾਕੇ ਦੇ ਕੰਮ ਕਰਨ ਦੀ ਬਜਾਏ ਉਹ ਭਗੌੜਾ ਹੋ ਗਿਆ। ਉਹ ਲੋਕਾਂ ਦੇ ਫਤਵੇ ਨੂੰ ਠੁੱਡ ਮਾਰ ਕੇ ਚਲਾ ਗਿਆ। ਹੈਰਾਨੀ ਦੀ ਗੱਲ ਇਹ ਆ, ਜਿਹਦਾ ਕੋਈ ਜਵਾਬ ਹੀ ਨਹੀਂ, ਕਿ ਉਹ ਦੁਬਾਰਾ ਚੋਣ ਲੜਨ ਲੱਗ ਗਿਆ।
ਜੀ।
ਇੱਕ ਚੀਜ਼ ਨੂੰ ਤੁਸੀਂ ਸਿੱਟ ਦਿੰਦੇ ਹੋ ਤੇ ਫਿਰ ਪ੍ਰਾਪਤ ਵਾਸ ਕਰਨ ਵਾਸਤੇ ਦੌੜ ਪੈਂਦੇ ਹੋ। ਅਗਲਾ ਹੈ ਇਹ ਲੋਕਲ ਮੁੱਦੇ ਆ। ਜਿਮਨੀ ਚੋਣ ਸ਼ਹਿਰ ਦੇ ਲੋਕਲ ਮੁੱਦੇ ਆ, ਸੀਵਰੇਜ ਦਾ, ਪਾਣੀ ਦਾ, ਬਿਜਲੀ ਦਾ, ਗਲੀਆਂ ਨਾਲੀਆਂ, ਇਹ ਸਾਰੇ ਮੁੱਦੇ। ਸ਼ੀਤਲ ਨੇ ਅੰਗੁਰਾਲ ਉਹਨਾਂ ਨੇ ਤਾਂ ਕੀ ਧਿਆਨ ਦੇਣਾ ਸੀ। ਪਿਛਲੀ ਕਾਂਗਰਸ ਦੀ ਕਾਰਪੋਰੇਸ਼ਨ ਜਿਹੜੀ ਰਹੀ ਆ, mayor, deputy mayor, senior deputy mayor ਰਹੇ ਆ, ਉਹਨਾਂ ਨੇ ਵੀ ਜਲੰਧਰ ਸ਼ਹਿਰ ਦਾ ਬੇੜਾ ਹੀ ਗਰਕ ਕਰਤਾ। ਸਮਾਰਟ ਸਿਟੀ ਪ੍ਰੋਜੈਕਟ ਹੋਇਆ, ਉਹਦਾ ਨੌ ਸੌ ਤਰਾਨਵੇਂ ਕਰੋੜ ਰੁਪਈਆ ਆਇਆ, ਛੇ ਸੌ ਅਠੱਤੀ ਕਰੋੜ ਰੁਪਈਆ ਖਾ ਗਏ, ਉਹਦਾ ਘਪਲਾ ਹੋ ਗਿਆ, ਕੁਝ ਅਫਸਰ, ਕੁਝ ਕਾਂਗਰਸੀ ਨੇਤਾ।
ਜੀ।
ਤੇ ਜਿਹੜੇ ਇੱਥੇ ਦੇ ਕੈਂਡੀਡੇਟ ਆ ਕਾਂਗਰਸ ਦੇ, ਬੀਬੀ ਸੁਰਿੰਦਰ ਕੌਰ, ਉਹ ਉਸ ਵਕਤ ਸੀਨੀਅਰ ਡਿਪਟੀ ਮੇਅਰ ਸੀ, ਨੰਬਰ ਦੋ ਪੋਜੀਸ਼ਨ ਤੇ।
ਜੀ। ਜੀ।
ਉਹਨਾਂ ਦੇ ਕੋਲੋਂ ਉਹਨਾਂ ਦੀਆਂ ਅੱਖਾਂ ਦੇ ਥੱਲਿਓਂ ਸਾਰੀਆਂ ਫਾਈਲਾਂ ਹੋ ਕੇ ਜਾਂਦੀਆਂ ਸੀ। ਉਹ ਕਿਉਂ ਨਹੀਂ ਬੋਲੇ ਸਮਾਰਟ ਸਿਟੀ ਪ੍ਰੋਜੈਕਟ ਦੇ ਘਪਲੇ 'ਚ?
ਹੁਣ ਉਹ ਮੀਡੀਆ 'ਚ ਝੂਠ ਬੋਲਦੇ ਆ ਕਿ ਮੈਂ ਤਾਂ ਚਿੱਠੀ ਲਿਖ ਕੇ ਭੇਜੀ ਆ ਵੀ ਸਮਾਰਟ ਸਿਟੀ ਪ੍ਰੋਜੈਕਟ ਦਾ ਘਪਲਾ ਹੋਇਆ ਤੇ ਮੈਂ ਉਹਦੀ ਜਾਂਚ ਦੀ ਸਿਫਾਰਿਸ਼ ਕੀਤੀ। ਮੈਂ ਪੰਜ ਸਾਲ ਦਾ ਸਾਰਾ ਕਾਰਪੋਰੇਸ਼ਨ ਦਾ ਰਿਕਾਰਡ ਮੰਗਵਾਇਆ ਤੇ ਮੈਂ ਸਾਰੇ ਮਤੇ ਮੰਗਵਾਏ, ਉਹਨਾਂ ਦੇ ਕੁਐਸਚਨ ਮੰਗਵਾਏ। ਮੈਨੂੰ ਕਿਤੇ ਵੀ ਕੋਈ ਇੱਕ ਨੋਟ ਵੀ ਨਹੀਂ ਲੱਭਾ ਜਿਹਦੇ ਵਿੱਚ ਉਸ ਵੇਲੇ ਦੇ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਜੀ ਨੇ ਕੋਈ ਕੋਈ ਖਦਸ਼ਾ, ਕੋਈ ਸ਼ੱਕ, ਕੋਈ ਸਵਾਲ ਪੈਦਾ ਕੀਤਾ ਹੋਵੇ। ਸੋ ਉਹ ਗੈਰ ਹਾਜ਼ਰ ਰਹੇ, ਆਪਣੇ ਦਫ਼ਤਰ ਚੋਂ ਵੀ ਗੈਰ ਹਾਜ਼ਰ ਰਹੇ, ਆਪਣੀ ਵਾਰਡ ਚੋਂ ਵੀ ਗੈਰ ਹਾਜ਼ਰ ਰਹੇ। ਤੇ ਜਿਹੜਾ ਸੀਨੀਅਰ ਡਿਪਟੀ ਮੇਅਰ ਹੁੰਦਾ, ਉਹ ਪੂਰੇ ਜਲੰਧਰ ਸ਼ਹਿਰ ਦੀ ਉਹਦੀ ਜ਼ਿੰਮੇਵਾਰੀ ਹੁੰਦੀ ਹੈ, ਸਾਰੀਆਂ ਵਾਰਡਾਂ ਦੀ, ਸਾਰੇ ਵਿਧਾਨ ਸਭਾ ਹਲਕਿਆਂ ਦੀ, ਪਰ ਉਹ ਕਿਤੇ ਗਏ ਨਹੀਂ। ਅੱਜ ਮੈਂ ਜਲੰਧਰ ਵੈਸਟ ਦੇ ਜੇ ਸ਼ੁਰੂ ਕਰਾਂ, ਸਿਧਾਰਥ ਨਗਰ, ਬੂਟਾ ਮੰਡੀ, ਸ਼ਰੀਫਪੁਰਾ ਮਹੱਲਾ, model house, new model house, Kartar Nagar, Kot ਮਹੱਲਾ, ਬਸਤੀ ਗੁਜਾਂ, ਘਾਹ ਮੰਡੀ, ਕੋਟ ਸਦੀਕ, ਕਾਂਸ਼ੀ ਨਗਰ, ਬਸਤੀ ਦਾਨਸ਼ਮੰਦਾ, ਰਸੀਲਾ ਨਗਰ, ਚੰਡੀਗੜ੍ਹ ਮਹੱਲਾ, ਦਿਲਬਾਗ ਨਗਰ, ਮੋਚੀ ਮਹੱਲਾ, ਅੰਬੇਡਕਰ ਨਗਰ, ਜੇਪੀ ਨਗਰ, ਮਤਲਬ ਤਮਾਮ ਇਲਾਕੇ, ਭਾਰਗੋ ਕੈਂਪ ਆ, ਅਵਤਾਰ ਨਗਰ ਆ, ਜਿੱਥੇ ਵੀ ਮਰਜ਼ੀ ਜਾ ਕੇ ਤੁਸੀਂ ਪੁੱਛ ਲਓ ਕਿ ਪਿਛਲੇ ਪੰਜ ਸਾਲ ਸੀਨੀਅਰ ਡਿਪਟੀ ਮੇਅਰ ਤੁਹਾਡੇ ਕਦੀ ਵਾਰਡ 'ਚ, ਤੁਹਾਡੇ ਘਰੇ ਮਹੱਲੇ 'ਚ ਆਏ? ਤੁਹਾਡਾ ਉਹਨਾਂ ਨੇ ਕੋਈ ਕੰਮ ਕੀਤਾ?
ਜੀ।
ਕੋਈ ਕੰਮ ਨਹੀਂ ਕੀਤਾ, ਕਦੀ ਗਏ ਨਹੀਂ, ਗੈਰ ਹਾਜ਼ਰ ਰਹੇ। ਸੋ ਕੀ ਜਿਹੜਾ ਇਨਸਾਨ ਗੈਰ ਹਾਜ਼ਰ ਰਿਹਾ ਪੰਜ ਸਾਲ, ਇੱਕ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ, ਤੇ ਕੀ ਉਹਨੂੰ ਐਮਐਲਏ ਬਣਾਉਣ ਦਾ ਕੋਈ ਫਾਇਦਾ ਹੈ ਹੁਣ ਜਿਮਨੀ ਚੋਣ 'ਚ?
ਲੇਕਿਨ ਟੀਨੂ ਸਾਹਿਬ, ਸਵਾਲ ਹੈ, ਤੁਸੀਂ ਉਹਨਾਂ ਦੀ ਗੈਰ ਹਾਜ਼ਰੀ ਤੇ ਸਵਾਲ ਚੁੱਕ ਰਹੇ ਹੋ, ਲੇਕਿਨ ਚੋਣਾਂ ਦੇ ਵਿੱਚ ਆਪਣੀ ਮੌਜੂਦਗੀ ਜ਼ਰੂਰ ਦਰਜ ਕਰਾ ਰਹੇ ਨੇ ਔਰ ਇਹ ਵੀ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਸਿੱਧੇ ਤੌਰ ਤੇ ਕਾਂਗਰਸ ਦੇ ਨਾਲ ਹੀ ਮੁਕਾਬਲਾ ਨਜ਼ਰ ਆ ਰਿਹਾ। ਕਹਿੰਦੇ ਦੋਨੋਂ ਨੈਕੋ ਨੈਕ ਚੱਲਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਜਿਹੜੀ ਸਿਚੁਏਸ਼ਨ ਹੈ, ਅਗਰ ਉਹ ਗੈਰ ਹਾਜ਼ਰ ਸੀ ਤੇ ਫਿਰ ਲੋਕਾਂ ਦੀ ਜਿਹੜੀ ਕਚਹਿਰੀ ਹੈ, ਲੋਕਾਂ ਦੀ ਜਿਹੜੀ ਅਦਾਲਤ ਹੈ, ਉਸ ਦੇ ਵਿੱਚ ਉਹਨਾਂ ਦੀ ਹਾਜ਼ਰੀ ਕਿਉਂ ਲੱਗੀ? ਜਿਹੜੀ ਪਿਛਲੀ ਚੋਣਾਂ ਹੋਈਆਂ, ਉਸ ਦੇ ਵਿੱਚ ਵੀ ਕਾਂਗਰਸ ਜਿਹੜੀ ਆਪਣੀ ਹਾਜ਼ਰੀ ਹਾਜ਼ਰੀ ਜਿਹੜੀ ਹੈ ਲਵਾਉਂਦੀ ਨਜ਼ਰ ਆਈ ਔਰ ਚਰਨਜੀਤ ਸਿੰਘ ਚੰਨੀ ਇੱਕ ਤਰਫਾ ਜਿੱਤ ਹਾਸਲ ਕਰਦੇ ਨਜ਼ਰ ਆਏ ਨੇ।
ਦੇਖੋ, ਅੱਜ ਤੁਹਾਨੂੰ ਅਸੀਂ ਉਮੀਦਵਾਰ ਬਣਾ ਦਈਏ ਨਾ, ਹੁਣ ਤੁਸੀਂ ਵੀ ਆਪਣਾ ਝੰਡਾ ਚੱਕ ਕੇ ਤੁਰ ਪੈਣਾ, ਹਾਜ਼ਰੀ ਦੇਣੀ ਸ਼ੁਰੂ ਕਰ ਦੇਣੀ ਹੈ। ਇਹੀ ਲੋਕੀ ਨੋਟਿਸ ਕਰ ਰਹੇ ਆ ਕਿ ਸੁਰਿੰਦਰ ਕੌਰ ਜੀ ਹੁਣ ਉਮੀਦਵਾਰ ਬਣ ਗਏ ਆ ਤੇ ਹੁਣ ਜਾ ਰਹੇ ਮਹੱਲਿਆਂ 'ਚ, ਹੁਣ ਹਾਜ਼ਰੀ ਦਾ ਕੋਈ ਫਾਇਦਾ ਨਹੀਂ। ਲੋਕ ਜਦੋਂ ਉਹ ਪਾਵਰ 'ਚ ਸੀ, ਜਦੋਂ ਸੀਨੀਅਰ ਡਿਪਟੀ ਮੇਅਰ ਸੀ, ਉਦੋਂ ਨਹੀਂ ਗਏ, ਉਹਦਾ ਯਾਦ ਕਰ ਰਹੇ ਆ। ਹੁਣ ਤਾਂ ਜਾਊਗੇ, ਹੁਣ ਤਾਂ ਇੱਕ ਇੰਡੀਪੈਂਡੈਂਟ ਉਮੀਦਵਾਰ ਹੈ, ਉਹ ਵੀ ਵਿਚਾਰਾ ਗਲੀਆਂ 'ਚ ਘੁੰਮ ਰਿਹਾ, ਹੁਣ ਨਹੀਂ ਫਾਇਦਾ। ਸੋ ਜ਼ੀਰੋ ਉਹਨਾਂ ਦੀ ਪ੍ਰੈਜ਼ੈਂਸ ਰਹੀ ਆ, ਜ਼ੀਰੋ ਉਹਨਾਂ ਦੀ ਪਰਫਾਰਮੈਂਸ ਰਹੀ ਆ, ਕੰਮ ਨਹੀਂ ਕੀਤਾ ਡਿਵੈਲਪਮੈਂਟ ਦਾ।
ਜੀ
ਦੂਜੀ ਗੱਲ, ਤੁਸੀਂ ਦੱਸੋ ਵੀ ਬੀਬੀ ਸੁਰਿੰਦਰ ਕੌਰ ਜੀ ਆਪ ਦੱਸ ਦੇਣ, ਆਪ ਦੱਸਣ ਵੀ ਮੈਂ ਆਹ ਕੰਮ ਕੀਤੇ ਆ, ਹੱਥ ਰੱਖਣ ਕਿਸੇ ਕੰਮ ਤੇ ਜਾ ਕੇ, ਆਪਣੀ ਕੋਈ ਅਚੀਵਮੈਂਟ ਦੱਸ ਦੇਣ। ਕੋਈ ਅਚੀਵਮੈਂਟ ਹੀ ਨਹੀਂ। ਇਲਾਕਾ ਪੀਣ ਵਾਲੇ ਪਾਣੀ ਤੋਂ ਤਰਸ ਰਿਹਾ, ਇਲਾਕੇ 'ਚ ਪੁਰਾਣਾ ਸੀਵਰੇਜ ਆ, ਉਹ ਬੰਦ ਹੋ ਜਾਂਦਾ, ਉਹ ਖਰਾਬ ਹੋਇਆ ਪਿਆ, ਕੋਈ ਧਿਆਨ ਨਹੀਂ ਦਿੱਤਾ। ਇਲਾਕੇ 'ਚ ਸੜਕਾਂ ਟੁੱਟੀਆਂ, ਨੌਜਵਾਨਾਂ ਦੇ ਖੇਡਣ ਦਾ ਕੋਈ ਪਾਰਕ, ਗਰਾਊਂਡ, ਜਿੰਮ ਦਾ ਕੋਈ ਪ੍ਰਬੰਧ ਨਹੀਂ ਕੀਤਾ ਬੀਬੀ ਸੁਰਿੰਦਰ ਕੌਰ ਜੀ ਨੇ ਔਰ ਇਹਨਾਂ ਦੀ ਕਾਰਪੋਰੇਸ਼ਨ ਨੇ। ਬਜ਼ੁਰਗਾਂ ਲਈ ਕੋਈ ਕੋਈ ਵਾਕਿੰਗ ਟਰੈਕ, ਕੋਈ ਪਾਰਕ ਨਹੀਂ ਬਣਾਏ। ਤੁਸੀਂ ਦੱਸੋ, ਇੱਥੇ ਤੱਕ ਕਿ ਗੰਦਗੀ ਚੱਕਣ ਦਾ ਕਾਰਪੋਰੇਸ਼ਨ ਨੇ ਪ੍ਰਬੰਧ ਨਹੀਂ ਕੀਤਾ, ਥਾਂ ਥਾਂ ਢੇਰ ਲੱਗੇ ਸੀ। ਆਹ ਹੁਣ ਜਦੋਂ ਦੇ ਸ਼ੀਤਲ ਅੰਗੁਰਾਲ ਜੀ ਗਏ ਆ ਬੀਜੇਪੀ 'ਚ, ਉਦੋਂ ਬਾਅਦ ਸਾਡੀ ਐਡਮਿਨਿਸਟ੍ਰੇਸ਼ਨ ਨੇ ਕੰਮ ਕਰਨਾ ਸ਼ੁਰੂ ਕੀਤਾ। ਤੁਸੀਂ ਜਾ ਕੇ ਵੇਖੋ, ਸੈਂਕੜੇ ਟਰਾਂਸਫਾਰਮਰ ਬਿਜਲੀ ਦੇ ਜਿੱਥੇ ਲੋਡ ਘੱਟ ਸੀ ਬਿਜਲੀ ਦਾ ਲਵਾਤੇ ਆ, ਤਾਰਾਂ ਨਵੀਆਂ ਪਵਾਤੀਆਂ ਪਿਛਲੇ ਜਦੋਂ ਤੋਂ ਉਹਨਾਂ ਨੇ ਅਸਤੀਫਾ ਦਿੱਤਾ, ਸੜਕਾਂ ਬਣਾਤੀਆਂ ਕਈ।
ਜੀ
ਚਲੋ ਹੁਣ ਕੋਡ ਲੱਗਾ ਬਹੁਤ।
ਲੇਕਿਨ ਐਲੀਗੇਸ਼ਨ ਤੇ ਇਹੀ ਲਾ ਰਹੇ ਨੇ ਨਾ, ਉਹ ਐਲੀਗੇਸ਼ਨ ਇਹੀ ਲਾ ਰਹੇ ਨੇ ਤੁਹਾਡੀ ਸਰਕਾਰ ਦੇ ਉੱਪਰ ਕਿ ਤੁਸੀਂ ਕੰਮ ਨਹੀਂ ਕਰਾਏ, ਤੁਸੀਂ ਇਸ ਇਲਾਕੇ ਦੀ ਅਣਦੇਖੀ ਕੀਤੀ ਹੈ, ਤੁਸੀਂ ਜਿਹੜੀਆਂ ਗ੍ਰਾਂਟਾਂ ਜਾਰੀ ਕਰਨੀਆਂ ਸੀ ਤੁਹਾਡੀ ਸਰਕਾਰ ਨੇ ਇਸ ਏਰੀਏ ਲਈ, ਉਹ ਗ੍ਰਾਂਟਾਂ ਜਾਰੀ ਨਹੀਂ ਕੀਤੀਆਂ। ਔਰ ਸਵਾਲ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿ ਸਫਾਈ ਦਾ ਪ੍ਰਬੰਧ ਨਹੀਂ ਹੈ, ਸੀਵਰੇਜ ਸਿਸਟਮ ਦਾ ਪ੍ਰਬੰਧ ਨਹੀਂ ਹੈ, ਪਾਣੀ ਦਾ ਪ੍ਰਬੰਧ ਨਹੀਂ ਹੈ, ਢਾਈ ਸਾਲ ਹੋ ਗਏ, ਸਰਕਾਰ ਦੀ ਤੇ ਜ਼ਿੰਮੇਵਾਰੀ ਹੈਗੀ ਹੈ, ਲੋਕ ਸਰਕਾਰ ਵੱਲ ਨੂੰ ਵੀ ਤੇ ਵੇਖ ਰਹੇ ਨੇ ਕਿ ਆਖਿਰ ਸਰਕਾਰ ਨੇ ਕੀ ਕੀਤਾ।
ਦੇਖੋ, ਇਹ ਗੱਲ ਤਾਂ ਮੈਂ ਤੁਹਾਡੀ ਕਿਤੇ ਨਾ ਕਿਤੇ ਨਾ ਬਿਲਕੁਲ ਮੰਨਦਾ ਹਾਂ ਕਿ ਸ਼ੀਤਲ ਅੰਗੁਰਾਲ ਜੀ ਨੂੰ ਲੋਕਾਂ ਨੇ ਜਿਤਾਇਆ ਸੀ ਦੋ ਹਜ਼ਾਰ ਬਾਈ 'ਚ।
ਜੀ ਬਿਲਕੁਲ
ਹਲਕੇ ਦੇ ਵਿਧਾਇਕ ਦੀ ਬਹੁਤ ਵੱਡੀ ਡਿਊਟੀ ਹੁੰਦੀ ਹੈ ਕਿ ਜਿਹੜੀਆਂ ਬੇਸਿਕ ਜ਼ਰੂਰਤਾਂ ਇਲਾਕੇ ਦੀਆਂ ਉਹਨਾਂ ਨੂੰ ਪੂਰਾ ਕਰਾਉਣਾ, ਪਰ ਉਹਨਾਂ ਦਾ ਧਿਆਨ ਹੀ ਨਹੀਂ ਸੀ ਇੱਧਰਲੇ ਪਾਸੇ, ਕੰਮ ਵਾਲੇ ਪਾਸੇ।
ਜੀ
ਸੋ ਉਹਦੇ ਨਾਲ ਨਾਲ ਕਾਂਗਰਸ ਦੀ ਕਾਰਪੋਰੇਸ਼ਨ ਰਹੀ ਆ ਪੰਜ ਸਾਲ, ਇੱਥੋਂ ਮੇਅਰ ਰਹੇ ਆ ਮਿਸਟਰ ਰਾਜਾ ਤੇ ਸੀਨੀਅਰ ਡਿਪਟੀ ਮੇਅਰ ਰਹੇ ਆ ਸੁਰਿੰਦਰ ਕੌਰ ਜੀ, ਉਹ ਵੀ ਪੂਰੀ ਤਰ੍ਹਾਂ ਫੇਲ ਹੋਏ। ਹੁਣ ਇਲਾਕੇ ਦੀ ਕਿਸਮਤ ਜਾਗ ਗਈ ਹੈ। ਇਹ ਕਹਿੰਦੇ ਹੁੰਦੇ ਨਾ ਵੀ ਕੁੱਬੇ ਦੇ ਲੱਤ ਮਾਰੀ ਤੇ ਕੁੱਬੇ ਦੇ ਲੋਟ ਆ ਗਈ। ਇਹ ਹੁਣ ਸਮਝ ਲਓ ਜਿਹੜੀ ਇਲਾਕੇ 'ਚ ਦੋ ਹਜ਼ਾਰ ਬਾਈ 'ਚ ਲੋਕਾਂ ਦੀ ਉਮੀਦ ਸੀ ਕਿ ਇੱਥੇ ਡਿਵੈਲਪਮੈਂਟ ਹੋਏਗੀ, ਉਹ ਹੁਣ ਉਮੀਦ ਅਸੀਂ ਆ ਆਉਂਦੇ ਢਾਈ ਸਾਲ 'ਚ ਪੂਰੀ ਕਰ ਦਿਆਂਗੇ। ਹੁਣ ਮਾਨਯੋਗ ਮੁੱਖ ਮੰਤਰੀ ਜੀ ਆਪ ਆਣ ਕੇ ਜਲੰਧਰ 'ਚ ਬੈਠੇ ਆ ਔਰ ਆਉਂਦੇ ਢਾਈ ਸਾਲ ਵੀ ਉਹ ਇੱਥੇ ਦੋ ਦਿਨ ਹਫ਼ਤੇ 'ਚ ਆਇਆ ਕਰਨਗੇ। ਅਸੀਂ ਸਾਰੇ ਹੀ ਲੋਕਾਂ ਦੇ ਕੰਮ ਉੱਥੋਂ ਕਰਾਵਾਂਗੇ। ਇੱਕ ਗੱਲ ਹੋਰ, ਤੁਸੀਂ ਦੱਸੋ ਵੀ ਕਾਂਗਰਸ ਨੂੰ ਜਾਂ ਬੀਜੇਪੀ ਨੂੰ ਵੋਟ ਪਾਉਣ ਦਾ ਇਲਾਕੇ ਨੂੰ ਕੀ ਫਾਇਦਾ ਹੈ? ਆਪਾਂ ਨੁਮਾਇੰਦਾ ਕਿਉਂ ਚੁਣਦੇ ਹਾਂ? ਆਪਾਂ ਨੁਮਾਇੰਦਾ ਕਾਉਂਸਲਰ ਤੇ ਐਮਐਲਏ ਇਸ ਕਰਕੇ ਚੁਣਦੇ ਹਾਂ ਕਿ ਆਪਾਂ ਡਿਵੈਲਪਮੈਂਟ ਦੇ ਕੰਮ ਕਰਾਉਣੇ ਹੁੰਦੇ ਆ।
ਤੇ ਜੇ ਹੁਣ ਆਪੋਜੀਸ਼ਨ ਦਾ ਨੁਮਾਇੰਦਾ ਚੁਣਿਆ ਜਾਂਦਾ, ਉਹਦੇ ਕੋਲ ਤਾਂ ਆਪਣਾ ਕੋਈ ਡਿਸਕ੍ਰੈਸ਼ਨਰੀ, ਕੋਈ ਇਖਤਿਆਰੀ ਫੰਡ ਹੀ ਨਹੀਂ ਹੁੰਦਾ, ਉਹ ਤਾਂ ਕਿਸੇ ਨੂੰ ਗ੍ਰਾਂਟ ਵੀ ਨਹੀਂ ਦੇ ਸਕਦਾ। ਤੇ ਆਪੋਜੀਸ਼ਨ ਦੇ ਐਮਐਲਏ ਕਾਉਂਸਲਰ ਤਾਂ ਅਮੂਮਨ ਇਹੀ ਕਰਦੇ ਹੁੰਦੇ ਕਿ ਉਹ ਨਾਅਰੇ ਲਾਉਂਦੇ ਹੁੰਦੇ, ਧਰਨੇ ਦਿੰਦੇ ਹੁੰਦੇ ਆ, ਸਵਾਲ ਪੈਦਾ ਕਰਦੇ ਹੁੰਦੇ ਆ। ਪਰ ਸਵਾਲ ਪੈਦਾ ਕਰਨ ਨਾਲ, ਧਰਨੇ ਲਾਉਣ ਨਾਲ ਇਲਾਕੇ ਦੇ ਕੰਮ ਨਹੀਂ ਹੁੰਦੇ।
ਲੇਕਿਨ ਟੀਨੂ ਸਾਹਿਬ ਤੁਹਾਡੀ
ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਲੋਕਾਂ ਨੂੰ ਸਰਕਾਰ ਦਾ ਹੁਣ ਲਾਹਾ ਲੈਣਾ ਚਾਹੀਦਾ ਹੈ। ਲੋਕ ਸਰਕਾਰ ਕੋਲੋਂ ਆਪਣੇ ਕੰਮ ਕਰਵਾਉਣ, ਜੋ ਸਤਾਈ ਚ ਹੋਊਗੀ ਫਿਰ ਦੇਖੀ ਜਾਊਗੀ।
ਲੇਕਿਨ ਟੀਨੂ ਸਾਹਿਬ, ਤੁਹਾਡੀ ਸਰਕਾਰ ਨੇ ਨਾਅਰਾ ਦਿੱਤਾ ਸੀ ਵੈਂਡੇਟਾ ਪੋਲਿਟਿਕਸ ਨਹੀਂ ਕਰਾਂਗੇ। ਤੁਹਾਡੀ ਸਰਕਾਰ ਦਾ ਨਾਅਰਾ ਸੀ ਕਿ ਪੂਰੇ punjab ਦਾ, ਚਾਹੇ ਉਹ ਵਿਰੋਧੀ ਧਿਰ ਦਾ ਐਮਐਲਏ ਹੋਏ ਚਾਹੇ ਸੱਤਾ ਧਿਰ ਦਾ, ਪ੍ਰੋਪਰ ਵਿਕਾਸ ਹੋਏਗਾ। ਤੇ ਫਿਰ ਆਹ ਗੱਲ ਕਿੱਥੋਂ ਆ ਗਈ ਕਿ ਹਾਂ ਅਗਰ ਵਿਰੋਧੀ ਧਿਰ ਦਾ ਐਮਐਲਏ ਬਣਦਾ ਤੇ ਫਿਰ ਉਹ ਪ੍ਰੋਪਰ ਕੰਮ ਨਹੀਂ ਕਰਾ ਪਾਊਗਾ?
ਤੁਸੀਂ ਤੁਸੀਂ ਮੈਨੂੰ ਦੱਸ ਦਿਓ, ਵਿਰੋਧੀ ਧਿਰ ਦੇ ਐਮਐਲਏ ਕਦੀ ਮੁੱਖ ਮੰਤਰੀ ਕੋਲ ਗਏ ਹੋਣ ਕਿ ਉਹਨਾਂ ਦੀ ਪਾਰਟੀ ਨਹੀਂ ਜਾਣ ਦਿੰਦੀ ਉਹਨਾਂ ਨੂੰ? ਇਹ ਰਵਾਇਤ ਹੈ ਇੱਕ। ਮੈਂ ਵੀ ਦੋ ਵਾਰ ਐਮਐਲਏ ਰਿਹਾ। ਵਿਰੋਧੀ ਧਿਰ ਦਾ ਐਮਐਲਏ ਅਗਰ ਕੰਮ ਕਰਨਾ ਵੀ ਜਾਣਾ ਚਾਹੂਗਾ ਤਾਂ ਉਹਨੂੰ ਉਹਦੀ ਪਾਰਟੀ ਨਹੀਂ ਚੀਫ ਮਿਨਿਸਟਰ ਕੋਲ ਜਾਣ ਦਿੰਦੀ। ਉਹ ਕਹਿੰਦੇ ਨਹੀਂ, ਗਵਰਨਮੈਂਟ ਦਾ ਦੇ ਖਿਲਾਫ ਨਾਅਰੇ ਲਾਓ, ਕੰਮ ਕਰਨਾ ਗਵਰਨਮੈਂਟ ਦਾ ਕੰਮ ਆ, ਡਿਊਟੀ ਹੈ।
ਜੀ।
ਸੋ ਇਹ ਇੱਕ ਚੱਲੀ ਆਉਂਦੀ ਗੱਲ ਆ, ਇਸ ਕਰਕੇ ਲੋਕ ਇਹਨੂੰ ਸਮਝਦੇ ਆ। ਇਹਨਾਂ ਨੇ ਜਾਣਾ ਹੀ ਨਹੀਂ ਚੀਫ ਮਿਨਿਸਟਰ ਕੋਲ, ਸਰਕਾਰ ਕੋਲ।
ਤੇ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ, ਜਿਹੜੀ ਗੱਲਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਹ ਕੰਮ ਕਰਾਵਾਂਗੇ ਜੇ ਸਾਡਾ ਐਮਐਲਏ ਬਣਦਾ, ਗਰੰਟੀ ਹੋਊਗੀ ਉਸਦੀ? ਕਿਉਂਕਿ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਨਾਂ ਤੇ ਸ਼ੀਤਲ ਅੰਗੁਰਾਲ ਨੂੰ ਵੋਟਾਂ ਪੈਂਦੀਆਂ ਹੋਈਆਂ ਨਜ਼ਰ ਆਈ ਸੀ। ਢਾਈ ਸਾਲ ਬਾਅਦ ਉਹ ਲੰਘ ਗਏ, ਲੋਕ ਜਿਹੜੇ ਨੇ ਉੱਦਾਂ ਦੇ ਉੱਦਾਂ ਦੇਖ ਰਹੇ। ਕੱਲ ਮੈਂ ਗਿਆ ਵੈਸਟ ਏਰੀਏ ਦੇ ਵਿੱਚ, ਕਈ ਥਾਵਾਂ ਦੇ ਉੱਪਰ ਗੋਡੇ ਗੋਡੇ ਪਾਣੀ ਖੜਾ ਨਜ਼ਰ ਆਇਆ। ਹਾਲਾਂਕਿ ਉਹ ਲੋਕ ਕਹਿੰਦੇ ਵੀ ਸਾਡੀ ਗਲਤੀ ਦੱਸ ਦਿਓ ਕਿ ਸਾਡਾ ਕੀ ਕਸੂਰ ਹੈ, ਸਾਡਾ ਕਿਉਂ ਨਹੀਂ ਵਿਕਾਸ ਹੋ ਪਾਇਆ।
ਦੇਖੋ, ਵੈਸੇ ਤਾਂ ਜਨਤਾ ਜਨਾਰਦਨ ਹਮੇਸ਼ਾ ਠੀਕ ਹੁੰਦੀ ਆ, ਪਰ ਕਿਤੇ ਕਿਤੇ ਜਨਤਾ ਕੋਲ ਗਲਤੀ ਵੀ ਹੋ ਜਾਂਦੀ ਹੈ। ਹੁਣ
ਗਲਤੀ ਤੇ ਤੁਹਾਡੇ ਤੋਂ ਵੀ ਹੋਈ ਵੀ ਕੈਂਡੀਡੇਟ ਤੁਸੀਂ ਇਹੋ ਜਿਹਾ ਦਿੱਤਾ ਜਿਸ ਦੇ ਉੱਪਰ ਤੁਸੀਂ ਆਪ ਸਵਾਲ ਕਰ ਰਹੇ ਹੋ।
ਮੈਂ ਉਹੀ ਕਹਿ ਰਿਹਾ, ਜਨਤਾ ਕੋਲ ਵੀ ਗਲਤੀ ਹੋਈ ਆ, ਪਾਰਟੀ ਕੋਲ ਵੀ, ਕਿਉਂਕਿ ਉਸ ਵੇਲੇ ਪਾਰਟੀ ਨਵੀਂ ਸੀ। ਨਵੀਂ ਪਾਰਟੀ 'ਚ ਜਿਹਦੇ ਉੱਤੇ ਇੰਨੇ ਪਰਚੇ ਪੁਰਚੇ ਦਰਜ ਸੀ ਤੇ ਉਹ ਥੋੜ੍ਹਾ ਜਿਹਾ ਗੁਰੇਜ਼ ਹੋਣਾ ਚਾਹੀਦਾ ਸੀ। ਪਰ ਚਲੋ ਪਾਰਟੀ ਨਵੀਂ ਸੀ, ਲੋਕ ਨਵੇਂ ਸੀ। ਹੁਣ ਕੰਮ ਕਰਨ ਦੀ ਵਾਰੀ ਹੈ।
ਜੀ
ਹੁਣ ਲੋਕ, ਮੈਂ ਪਿਛਲੇ ਕੁਝ ਦਿਨਾਂ ਦਿਨਾਂ ਤੋਂ ਵੇਖ ਰਿਹਾ, ਲੋਕ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਆਪਣੇ ਕੰਮ ਕਰਾਉਣਾ ਚਾਹੁੰਦੇ ਆ।
ਜੀ
ਮਹਿੰਦਰ ਭਗਤ ਜੀ ਬੜੇ ਸ਼ਰੀਫ ਤੇ ਸਾਊ ਬੰਦੇ ਆ, ਕੰਮ ਕਰਨ ਵਾਲੇ ਆ, ਕਿਸੇ ਨਾਲ ਕੋਈ ਉੱਚਾ ਬੋਲਣ ਵਾਲੇ ਨਹੀਂ।
ਜੀ
ਐਸੇ ਉਮੀਦਵਾਰ ਆ ਜਿਹਦੇ ਕੋਲ ਕੋਈ ਬਜ਼ੁਰਗ, ਬੱਚਾ, ਧੀ ਭੈਣ ਵੀ ਜਾ ਕੇ ਆਪਣਾ ਦੁੱਖੜਾ ਰੋ ਸਕਦੀ ਹੈ।
ਜੀ
ਤੇ ਨਾਲੇ ਸਰਕਾਰ ਕੋ ਤਾਂ ਕਪੂਰ ਸਾਹਿਬ, ਸਰਕਾਰ ਤੋਂ ਕੋਲ ਤਾਂ ਹਜ਼ਾਰਾਂ ਕਰੋੜ ਦਾ ਬਜਟ ਹੁੰਦਾ, ਉਹ ਤਾਂ ਹਜ਼ਾਰਾਂ ਕਰੋੜ ਲਾ ਦੇਣਗੇ ਇੱਥੇ ਜਲੰਧਰ ਵੈਸਟ ਵਿੱਚ, ਇਹਨੂੰ ਸੋਹਣਾ ਬਣਾ ਦੇਣਗੇ, ਵੈਸਟ ਨੂੰ ਬੈਸਟ ਬਣਾ ਦੇਵਾਂਗੇ ਜਲੰਧਰ ਚੋਂ, ਬੈਸਟ ਦੀ ਬੈਸਟ,
ਜੀ। ਯਾਨੀ ਆ ਨਾਰਾ ਦੇ ਕੇ ਜਾ ਰਹੇ ਹੋ ਤੁਸੀਂ, ਆ ਗਰੰਟੀ ਦੇ ਕੇ ਜਾ ਰਹੇ ਹੋ
ਤੇ ਕੰਮ ਕਰਾਵਾਂਗੇ। ਤੁਹਾਨੂੰ ਪਤਾ ਮੈਂ ਤਾਂ ਰਹਿਣ ਵਾਲਾ ਵੀ ਇੱਥੇ ਦਾ ਇਲਾਕੇ ਦਾ, ਕੰਮ ਕਰਾਵਾਂਗੇ, ਗਰੰਟੀ ਦਿੰਨਾ ਮੈਂ, ਭਰੋਸਾ ਦਿੰਨਾ ਮੈਂ।
ਜੀ।
ਅਸੀਂ ਆਪ ਵੀ ਪਾਰਟੀ ਦੇ ਕਾਰਜਕਰਤਾ ਹੋਣ ਦੇ ਨਾਤੇ ਆਪ ਵੀ ਜ਼ਿੰਮੇਵਾਰੀ ਲੈਂਦੇ ਹਾਂ।
ਚਲੋ
ਜੇ ਅੱਜ ਅਸੀਂ ਲੋਕਾਂ ਨੂੰ ਵੋਟਾਂ ਪਾਉਣ ਲਈ ਕਹਿ ਰਹੇ ਹਾਂ ਤੇ ਕੱਲ੍ਹ ਨੂੰ ਕੰਮ ਵੀ ਕਰਾ ਕੇ ਦਿਖਾਵਾਂਗੇ ਤੁਹਾਨੂੰ।
ਚਲੋ, ਤੁਹਾਡੇ ਪੁਰਾਣੇ ਸਾਥੀਆਂ ਦੀ ਵੀ ਗੱਲ ਕਰ ਲਈਏ, ਕਾਫੀ ਹਲਚਲ ਹੈ। ਅੱਜ ਇੱਕ ਧੜਾ ਜਿਹੜਾ ਉਹ ਹਰਮੰਦਰ ਸਾਹਿਬ ਵੀ ਜਾਂਦਾ ਹੋਇਆ ਨਜ਼ਰ ਆਇਆ, ਅਕਾਲ ਤਖਤ ਸਾਹਿਬ ਪਹੁੰਚ ਕੇ ਮਾਫੀ ਮੰਗਦੇ ਵੀ ਨਜ਼ਰ ਆਏ ਨੇ। ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ? ਕੈਂਡੀਡੇਟ ਉਹਨਾਂ ਦੇ ਵੀ ਨੇ, ਹਾਲਾਂਕਿ ਬਾਅਦ ਚ ਪੱਲਾ ਛਡਾ ਲਿਆ, ਬੀਐਸਪੀ ਨੂੰ ਸਪੋਰਟ ਕਰਦੇ ਹੋ ਨਜ਼ਰ ਆ ਰਹੇ ਨੇ, ਉਹ ਕਿਸ ਪੋਜੀਸ਼ਨ ਤੇ ਖੜੇ ਨੇ?
ਦੇਖੋ, ਜਦੋਂ ਮੈਂ ਅਕਾਲੀ ਦਲ ਨੂੰ ਨਾ ਪਿਛਲੇ ਦਿਨੀ ਛੱਡਿਆ, ਕੁਝ ਲੋਕਾਂ ਨੂੰ ਬੜਾ ਇਤਰਾਜ਼ ਸੀ, ਮੈਨੂੰ ਫੋਨ ਵੀ ਕਰਦੇ ਸੀ, ਪਰ ਹੁਣ ਲੋਕਾਂ ਨੂੰ ਪਤਾ ਲੱਗਿਆ ਕਿ ਮੈਂ ਠੀਕ ਫੈਸਲਾ ਲਿਆ।
ਜੀ?
ਹੁਣ ਦੇਖ ਲਓ ਕਿੱਦਾਂ ਖਿਚੜੀ ਖਿੱਲਰ ਗਈ। ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਮਝ ਨਹੀਂ ਆ ਰਹੀ ਕਿ ਬਿਮਾਰੀ ਅੰਦਰ ਆ, ਬਾਹਰ ਨਹੀਂ। ਇਹ ਬਾਹਰ ਮੱਲਮ ਲਾ ਰਹੇ ਆ, ਇਹ ਅੰਦਰ ਇਲਾਜ ਨਹੀਂ ਕਰ ਰਹੇ। ਸੋ ਧੜੇਬੰਦੀ ਬਹੁਤ ਆ ਪਾਰਟੀ 'ਚ, ਲੜਾਈ ਬਹੁਤ ਆ, ਲੀਡਰਸ਼ਿਪ ਦਾ ਬੜਾ ਕਾਲ ਆ, ਨੌਜਵਾਨਾਂ ਨੂੰ ਨਾਲ ਨਹੀਂ ਲੈ ਰਹੇ, ਨੌਜਵਾਨਾਂ 'ਚ ਪਹੁੰਚ ਕੋਈ ਨਹੀਂ, ਨੌਜਵਾਨਾਂ ਦਾ ਹੁਣ ਅਕਾਲੀ ਦਲ ਤੇ ਵਿਸ਼ਵਾਸ ਵੀ ਨਹੀਂ ਰਿਹਾ। ਤੁਸੀਂ ਵੇਖ ਲਿਓ ਕਿਤੇ ਜਦੋਂ ਇਹ ਪ੍ਰੈਸ ਕਾਨਫਰੰਸ ਕਰਦੇ ਆ, ਮਤਲਬ ਨੌਜਵਾਨ ਹੈ ਨਹੀਂ ਹੁਣ, ਕ੍ਰੈਡੀਬਿਲਟੀ ਖਤਮ ਹੋ ਗਈ ਹੈ। ਕੋਈ ਸੀਗੀ ਵੱਡੇ ਬਾਦਲ ਸਾਹਿਬ ਦੇ ਵੇਲੇ, ਪਰ ਹੁਣ ਲੋਕੀ ਜਿਹੜੇ ਆ ਨਾ ਇਹਨਾਂ ਨੂੰ ਹਾਲੇ ਮਾਫ ਨਹੀਂ ਕਰ ਰਹੇ ਇਹਨਾਂ ਦੀਆਂ ਕੀਤੀਆਂ।
ਕਿਆ ਸੁਖਬੀਰ ਬਾਦਲ ਦੇ ਬਦਲਣ ਕਰਕੇ ਪ੍ਰਧਾਨਗੀ ਛੱਡਣ ਤੋਂ ਬਾਅਦ ਕਿਆ ਜਿਹੜਾ ਡੈਂਟ ਪਿਆ ਉਹ ਡੈਂਟ ਰਿਕਵਰ ਹੋ ਪਾਏਗਾ? ਪਾਰਟੀ ਮੁੜ ਲੀਹਾਂ ਤੇ ਮੁੜ ਪਾਊਗੀ?
ਮੈਨੂੰ ਲੱਗਦਾ ਹੁਣ ਛੱਡਣ ਦਾ ਵੀ ਕੋਈ ਫਾਇਦਾ ਨਹੀਂ ਹੋਣਾ। ਹੁਣ ਹਰ ਚੀਜ਼ ਦਾ ਇੱਕ ਵਕਤ ਹੁੰਦਾ ਹੈ, ਅਗਰ ਵਕਤ ਸਿਰ ਕੋਈ ਚੇਂਜ ਪਲਟੀ, ਕੋਈ ਬਦਲਾਵ ਕੀਤੇ ਜਾਣ ਤਾਂ ਉਹਦੇ ਅਸਰਾਤ ਹੁੰਦੇ ਆ।
ਜੀ।
ਮੈਨੂੰ ਲੱਗਦਾ ਹੁਣ ਕੋਈ ਫਰਕ ਨਹੀਂ ਪੈਣਾ, ਹੁਣ ਗੋਨ ਕੇਸ।
ਚਲੋ, ਯਾਨੀ ਪਵਨ ਟੀਨੂ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਜਿਨ ਮਸਲਿਆਂ ਨੂੰ ਲੈ ਕੇ ਇਹਨਾਂ ਦੀ ਪਾਰਟੀ ਆ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਨੇ, ਜੇਕਰ ਇਹਨਾਂ ਦਾ ਕੈਂਡੀਡੇਟ ਜਿੱਤਦਾ ਤੇ ਉਹ ਮਸਲੇ ਜਿਹੜੇ ਨੇ ਗਰੰਟੀਆਂ ਦੇ ਤੌਰ ਤੇ ਹੱਲ ਹੁੰਦੇ ਨਜ਼ਰ ਆਣਗੇ ਔਰ ਜਲੰਧਰ ਦਾ ਵੈਸਟ ਹਲਕਾ ਬੈਸਟ ਹਲਕਾ ਬਣਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਵਾਅਦੇ ਔਰ ਦਾਅਵੇ ਜ਼ਰੂਰ ਹੋਏ ਨੇ, ਲੇਕਿਨ ਕਿਆ ਜਿਹੜੀ ਵੈਸਟ ਹਲਕੇ ਦੀ ਜਨਤਾ ਇਹਨਾਂ ਦੇ ਵਾਅਦਿਆਂ ਦਾਅਵਿਆਂ ਤੇ ਭਰੋਸਾ ਜਤਾਉਂਦੀ ਹੈ, ਹੁਣ ਇਹ ਅਹਿਮ ਰਹੂਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।